ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਦੋ ਧਿਰਾਂ ਵਿਚਾਲੇ ਝੜਪ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਇੱਕ ਸ਼ਖਸ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਹੀ ਪੁਲਿਸ ਵੱਲੋਂ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਅਗਲੀ ਕਾਰਵਾਈ ਇਸ ਮਾਮਲੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਕਹਿਣਾ ਹੈ ਕਿ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ ਸੀ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਨੂੰ ਸੱਟਾਂ ਲੱਗਦੀਆਂ ਨੇ ਤੇ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਕਿ ਪੁਲਿਸ ਨੇ ਹਸਪਤਾਲ ਦਾਖਲ ਕਰਵਾਇਆ ਹੈ, ਜੋ ਇਸ ਵੇਲੇ ਜੇਰੇ ਇਲਾਜ ਹੈ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਅਗਲੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋਸ਼ੀਆਂ ਦੀ ਭਾਲ ਦੇ ਲਈ ਵੱਖ-ਵੱਖ ਟੀਮਾਂ ਦਾ ਗਠਨ ਕਰ ਦਿੱਤਾ ਗਿਆ ਤੇ ਟੀਮਾਂ ਦੇ ਵੱਲੋਂ ਲਗਾਤਾਰ ਹੀ ਕਾਰਵਾਈ ਕਰਦਿਆਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦੋ ਧਿਰਾਂ ਦੇ ਵਿੱਚ ਝਗੜੇ ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਦੇ ਕਾਫੀ ਸੱਟਾਂ ਲੱਗਦੀਆਂ ਨੇ, ਜੋ ਕਿ ਗੰਭੀਰ ਜ਼ਖਮੀ ਹੋ ਚੁੱਕਿਆ ਹੈ। ਇਸ ਵੇਲੇ ਉਕਤ ਵਿਅਕਤੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਉਧਰ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਤੁਹਾਡਾ?
ਮੇਰਾ ਨਾਮ ਮਣੀ ਸਿੰਘ ਹੈ।
ਮਣੀ ਸਿੰਘ, ਗੋਲੀ ਗਾਲੀ ਚੱਲੀ ਹੈ ਕੋਈ?
ਹਾਂ, ਇੱਥੇ ਗੋਲੀ ਦੀ ਵਾਰਦਾਤ ਹੋਈ ਹੈ।
ਕਿੱਥੇ?
ਇੱਥੇ ਆ ਕਾਲਜ ਦੇ ਮੂਹਰੇ, ਯੂਨੀਵਰਸਿਟੀ।
ਕਿੱਥੇ, ਕਿਹੜਾ ਸ਼ਹਿਰ ਕਿਹੜਾ ਹੈ?
ਤਲਵੰਡੀ ਸਾਬੋ ਹੈ ਜੀ।
ਤੇ ਕਿਹਦੇ ਚ ਲੜਾਈ ਹੋਈ ਹੈ?
ਇਹ ਦੋ ਧਿਰਾਂ ਸੀਗੀਆਂ ਜੀ ਆਪਸ ਵਿੱਚ ਲੜਦੇ ਸੀਗੇ ਫਾਇਰਿੰਗ।
ਕੁਛ ਨਹੀਂ ਸ਼ਾਰਟ ਤਾਂ ਮੇਰੇ ਕੋਲ ਤਾਂ। ਹਾਂ, ਜ਼ਖਮੀ ਹੋਇਆ?
ਹਾਂ, ਜ਼ਖਮੀ ਹੋਇਆ ਜੀ, ਬਾਕੀ ਉਹ ਸਰ ਨੂੰ ਪਤਾ ਜੀ ਉਹਨਾਂ ਦਾ।
ਹਾਂਜੀ ਸਰ, ਅੱਜ ਜਿਹੜੀ ਗੱਲਬਾਤ ਹੋਈ ਹੈ, ਕੀ ਕਾਰਨ ਹੋਇਆ?
ਇਹ ਇਸ ਤਰ੍ਹਾਂ ਹੈਗਾ ਵੀ ਅਹ ਸਾਨੂੰ ਪਤਾ ਲੱਗਿਆ ਇਹਦੇ ਵਿੱਚ ਵੀ ਇਹ ਦੋ ਧਿਰਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਤੇ ਇਹਦੇ ਵਿੱਚ ਇੱਕ ਧਿਰ ਜਿਹੜੀ ਹੈਗੀ ਹੈ ਉਹ ਸੁਖਪ੍ਰੀਤ ਸਿੰਘ ਉਰਫ ਸੁੱਖੀ, ਇਹ ਸਿੰਗੋ ਦਾ ਰਹਿਣ ਵਾਲਾ ਹੈ, ਜਿਹਦੇ ਇਹ ਇੰਜਰਡ ਹੋਇਆ ਇਹਦੇ ਵਿੱਚ।
ਕੁਛ ਨਹੀਂ ਸ਼ਾਰਟ ਤਾਂ ਮੇਰੇ ਕੋਲ ਤਾਂ ਇਕੱਠਾ।
ਤੇ ਦੂਸਰੀ ਪਾਰਟੀ ਜਿਹਦਾ ਇਹ ਪਹਿਲੇ ਤੌਰ ਤੇ ਇਹ ਨਾਮ ਲੈਂਦੇ ਹੈਗੇ ਹੈ, ਦੂਜੀ ਪਾਰਟੀ ਜਿਹੜੀ ਹੈਗੀ ਹੈ ਕੋਈ ਜੱਸੀ ਮਾਨ ਹੈਗਾ ਸ਼ੇਖਪੁਰੇ ਪਿੰਡ ਦਾ, ਉਹਨਾਂ ਨਾਲ ਇਹਨਾਂ ਦਾ ਜਿਹੜਾ ਕੋਈ ਝਗੜਾ ਹੋਇਆ ਹੈਗਾ, ਜਿੱਥੇ ਉਹਦੇ ਉਹ ਜਿਹੜਾ ਅਮ, ਸੁਖਪ੍ਰੀਤ ਜਿਹੜਾ ਬਾਬਾ ਇਹ ਜਿਹੜਾ ਹੈਗਾ ਇੰਜਰਡ ਹੋਇਆ। ਇਹਨੂੰ ਫੌਰੀ ਤੌਰ ਤੇ ਇੱਕਦਮ ਐਕਸ਼ਨ ਵਿੱਚ ਆਉਂਦੇ ਹੋਏ ਪੁਲਿਸ ਨੇ ਜਿਹੜਾ ਹੈਗਾ ਅਹ, ਇਹਨੂੰ ਐਡਮਿਟ ਕਰਾ ਦਿੱਤਾ ਹੈਗਾ ਉੱਥੇ ਮੈਕਸ ਹਸਪੀਟਲ ਬਠਿੰਡਾ, ਤੇ ਉੱਥੇ ਇਹ ਜੇਰ ਇਲਾਜ ਹੈ।
ਕੁਛ ਨਹੀਂ ਸ਼ਾਰਟ ਤਾਂ ਮੇਰੇ ਕੋਲ ਤਾਂ ਇਕੱਠਾ।
ਇਹਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਹੈਗੀ ਹੈ ਅਹ, ਜਿਹੜਾ ਅਹ, ਉੱਥੇ ਅਮ, ਜੋ ਵੀ ਐਵੀਡੈਂਸ ਸੀਗੀ ਉਹ ਕਲੈਕਟ ਕਰ ਲਈ ਹੈ ਤੇ ਇਹਨੂੰ ਐਡਮਿਟ ਕਰਾਤਾ। ਐਸਐਚਓ ਤਲਵੰਡੀ ਨੇ ਇਹਦੇ ਵਿੱਚ ਬੜਾ ਸ਼ਲਾਘਾਯੋਗ ਕੰਮ ਕੀਤਾ ਤੇ ਉਹਦੇ ਵਿੱਚ ਇਹ ਜੇਰ ਇਲਾਜ ਹੈ। ਤੇ ਹੁਣ ਜਿਹੜਾ ਹੈਗਾ ਅਸੀਂ ਪੁਲਿਸ ਪਾਰਟੀਆਂ ਬਣਾ ਕੇ ਇਹਦੇ ਟ੍ਰੇਸਾ ਕਰ ਰਹੇ ਹਾਂ ਤੇ ਐਫ ਆਈ ਆਰ ਇਹਦੀ ਜਿਹੜੀ ਹੈਗੀ ਹੈ ਲੌਜ।
ਕੁਛ ਨਹੀਂ ਸ਼ਾਰਟ ਤਾਂ ਮੇਰੇ ਕੋਲ ਤਾਂ ਇਕੱਠਾ।